ਮੁੰਡੇ ਤੇ ਕੁੜੀ ਨੇ ਪਹਿਲਾਂ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਤੇ ਵਿਆਹ ਤੋਂ ਬਾਅਦ ਕੁੜੀ ਨੇ ਆਪਣੇ ਹੀ ਪਤੀ ਦੇ ਨਾਲ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਦੇ ਚਲਦੇ ਮੁੰਡਾ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗ ਪਿਆ ਤੇ ਉਸਨੇ ਆਤਮ ਹੱਤਿਆ ਕਰਨ ਵਰਗਾ ਕਦਮ ਚੁੱਕ ਲਿਆ। ਮਾਮਲਾ ਫਤਿਹਗੜ੍ਹ ਸਾਹਿਬ ਦੇ ਪਿੰਡ ਤਲਾਣੀਆਂ ਦਾ ਹੈ, ਜਿੱਥੇ ਕਿ ਨਰਿੰਦਰ ਕੁਮਾਰ ਵੱਲੋਂ ਕਥਿਤ ਤੌਰ ਤੇ ਖੁਦਕੁਸ਼ੀ ਕਰ ਲਈ ਗਈ ਹੈ ਤੇ ਪੁਲਿਸ ਵੱਲੋਂ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਉੱਤੇ ਮ੍ਰਿਤਕ ਦੀ ਪਤਨੀ ਪ੍ਰਿਯੰਕਾ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ।
ਕਾਕਾ ਸਿੰਘ ਨੇ ਆ ਕੇ ਸਾਨੂੰ ਬਿਆਨ ਲਿਖਾਏ ਕਿ ਉਹਦਾ ਜਿਹੜਾ ਬੇਟਾ ਹੈਗਾ, ਉਹਨੇ ਕੋਈ ਚੀਜ਼ ਕੰਜ਼ਿਊਮ ਕਰ ਲਈ ਹੈ ਅਤੇ ਜਿਸ ਕਰਕੇ ਉਹਦੀ ਡੈਥ ਹੋ ਗਈ ਹੈ। ਉਹਨਾਂ ਨੇ ਆਪਣੀ ਨੂੰਹ ਦੇ ਖਿਲਾਫ ਐਲੀਗੇਸ਼ਨ ਲਾਏ ਸੀਗੇ ਕਿ ਜੀ ਅੱਜ ਤੋਂ ਕਰੀਬ ਡੇਢ ਕੁ ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀਗੀ, ਤਾਂ ਦੋ ਕੁ ਮਹੀਨੇ ਇਹ ਕਿਰਾਏ 'ਤੇ ਰਹੇ ਨੇ। ਉਸ ਤੋਂ ਬਾਅਦ 'ਚੋਂ ਕਾਕਾ ਸਿੰਘ ਨੇ ਆਪਣੇ ਘਰ ਦੇ ਉੱਪਰ ਇੱਕ ਕਮਰਾ ਬਣਾ ਕੇ ਇਹਨਾਂ ਨੂੰ ਦੇ ਦਿੱਤਾ ਸੀਗਾ, ਉੱਥੇ ਰਹਿੰਦੇ ਸੀਗੇ। ਪਰ ਜੋ ਕਾਕਾ ਸਿੰਘ ਨੇ ਆਪਣੀ ਨੂੰਹ 'ਤੇ ਐਲੀਗੇਸ਼ਨ ਲਾਏ ਨੇ, ਉਹਨੇ ਇਹ ਕਿਹਾ ਕਿ ਜਿਹੜੀ ਨੂੰਹ ਹੈਗੀ ਆ ਸਾਡੀ, ਸਾਡੇ ਮੁੰਡੇ ਨੂੰ ਸਾਡੇ ਨਾਲ ਮਿਲਣ ਵਰਤਣ ਨਹੀਂ ਦਿੰਦੀ ਸੀ, ਉਹਨੂੰ ਤੰਗ ਪਰੇਸ਼ਾਨ ਬੜਾ ਕਰਦੀ ਸੀ।
ਠੀਕ ਹੈ। ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਰਿੰਦਰ ਕੁਮਾਰ ਉਹਦਾ ਨਾਮ ਹੈਗਾ ਜੀ, ਕਰੀਬ ਪੱਚੀ ਕੁ ਸਾਲ ਉਹਦੀ ਉਮਰ ਆ।
ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ?
ਕਾਕਾ ਸਿੰਘ ਦੇ ਬਿਆਨਾਂ ਦੇ ਉੱਤੇ ਉਹਦੀ ਨੂੰਹ ਦੇ ਖਿਲਾਫ ਤਿੰਨ ਸੌ ਛੇ ਦਾ ਮੁਕੱਦਮਾ ਦਰਜ ਕੀਤਾ ਗਿਆ।
Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।